ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਮੇਰੇ ਚੈਨਲ ਉੱਪਰ ਨਿੱਘਾ ਸਵਾਗਤ ਹੈ। ਸੰਗਤ ਜੀ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਸਭ ਕੁਛ ਕਰਨ ਕਰਾਉਣ ਵਾਲਾ ਹੈਗਾ, ਜਿਹਦੇ ਹੱਥ ਵਿੱਚ ਸਾਰਾ ਕੁਛ ਆ, ਆਪਾਂ ਨੂੰ ਦੇਣ ਵਾਲਾ ਉਹੀ ਆ। ਆਪਾਂ ਜੋ ਵੀ ਕਰਦੇ ਪਏ ਹਾਂ ਇਸ ਟਾਈਮ, ਉਹਦੀ ਰਜ਼ਾ ਵਿੱਚ ਕਰਦੇ ਪਏ ਹਾਂ। ਜੋ ਆਪਣੇ ਤੋਂ ਕਰਵਾ ਰਿਹਾ, ਆਪਾਂ ਉਹੀ ਕਰ ਰਹੇ ਹਾਂ। ਪਰਮਾਤਮਾ ਨੂੰ ਯਾਦ ਰੱਖਣਾ ਸਭ ਤੋਂ ਵੱਡਾ ਉੱਤਮ ਕਰਮ ਆ। ਪਰਮਾਤਮਾ ਦੇ ਨਾਮ ਨੂੰ ਯਾਦ ਕਰਨਾ, ਸਿਮਰਨਾ, gurbani ਪੜ੍ਹਨਾ, ਗੁਰੂ ਨਾਲ ਜੁੜਨਾ ਸਭ ਤੋਂ ਪਵਿੱਤਰ ਉੱਤਮ ਕਰਮ ਹੈ ਅਤੇ ਸਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ, ਕਿਉਂਕਿ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਇੱਕ ਨਾ ਇੱਕ ਦਿਨ ਇਸ ਦੁਨੀਆ ਤੋਂ ਜਾਣਾ। ਇਹ 4 ਦਿਨ ਦਾ ਮੇਲਾ, ਬਾਅਦ 'ਚ ਆਪਾਂ ਉੱਥੇ ਹੀ ਜਾਣਾ। ਜੇ ਆਪਾਂ ਹੁਣ ਇਹ ਸੋਚੀਏ ਵੀ ਗਾਂਹ ਕਿਹਨੇ ਦੇਖਿਆ, ਬਹੁਤ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਕਹਿ ਦਿੰਦੇ ਆ ਗਾਂਹ ਕਿਹਨੇ ਵੇਖਿਆ, ਹੈ ਨਾ। ਬਟ ਆਪਣੇ ਕੋਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹਨ ਅਤੇ ਉਹ ਆਪਾਂ ਨੂੰ ਸਿੱਖਿਆ ਦਿੰਦੇ ਆ ਕਿ ਆਪਾਂ ਨੂੰ ਦੱਸਦੇ ਆ ਕਿ ਜਿਹੜਾ ਆਪਾਂ ਇਸ ਦੁਨੀਆ 'ਤੇ ਆਏ ਹਾਂ, ਆਪਣਾ ਜਿਹੜਾ ਸਹੀ ਕਰਮ ਕੀ ਆ, ਆਪਾਂ ਇਸ ਦੁਨੀਆ 'ਤੇ ਕੀ ਕਰਨ ਆਏ ਹਾਂ। ਆਪਾਂ ਇੱਥੇ ਸਿਰਫ ਨਾਮ ਦੀ ਕਮਾਈ ਕਰਨ ਆਏ ਹਾਂ। ਜਿਹੜਾ ਆਪਾਂ ਨੂੰ ਮਨੁੱਖੀ ਜੀਵਨ ਮਿਲਿਆ, ਉਹ ਸਿਰਫ ਪਰਮਾਤਮਾ ਨੂੰ ਯਾਦ ਕਰਨ ਵਾਸਤੇ ਮਿਲਿਆ, ਪਰਮਾਤਮਾ ਦੇ ਨਾਮ ਦੀ ਕਮਾਈ ਕਰਨ ਵਾਸਤੇ ਮਿਲਿਆ। ਪਰ ਆਪਾਂ ਲੋਕ ਕੀ ਕਰਦੇ ਹਾਂ ਕਿ ਮਤਲਬ ਪੈਸੇ ਪਿੱਛੇ ਭੱਜੇ ਫਿਰਦੇ ਹਾਂ। ਹਰ ਇੱਕ ਬੰਦਾ ਉਹਨੂੰ ਐਂ ਆ ਕਿ ਮੈਂ ਲਾਈਫ 'ਚ ਕਾਮਯਾਬ ਹੋ ਜਾਂ। ਕਾਮਯਾਬ ਹੋਣਾ ਕੋਈ ਗਲਤ ਗੱਲ ਨਹੀਂ, ਕਾਮਯਾਬ ਹੋਣਾ ਜ਼ਰੂਰੀ ਆ। ਜ਼ਿੰਦਗੀ ਜਿਉਣ ਲਈ ਪੈਸਾ ਵੀ ਜ਼ਰੂਰੀ ਆ, ਪਰ ਪੈਸੇ ਤੋਂ ਉੱਤੇ ਜਿਹੜਾ ਮੇਨ ਕਰਮ ਹੈਗਾ, ਉਹ ਪਰਮਾਤਮਾ ਨੂੰ ਯਾਦ ਕਰਨਾ, ਪਾਠ ਕਰਨਾ, gurbani ਪੜ੍ਹਨਾ। ਇਸ ਲਈ ਸਾਨੂੰ ਸਾਰਿਆਂ ਨੂੰ ਵਾਹਿਗੁਰੂ ਨਾਲ ਜ਼ਰੂਰ ਜੁੜਨਾ ਚਾਹੀਦਾ ਹੈਗਾ। ਜਿੱਥੋਂ ਵੀ ਸਾਨੂੰ ਸਿੱਖਿਆ ਮਿਲਦੀ ਆ, ਸਾਨੂੰ ਸਿੱਖਿਆ ਗ੍ਰਹਿਣ ਕਰ ਲੈਣੀ ਚਾਹੀਦੀ ਆ। ਸੰਗਤ ਜੀ, ਆਪਾਂ ਲੋਕ ਇੱਦਾਂ ਦੇ ਹੈਗੇ ਆ ਜਿਨ੍ਹਾਂ ਦਾ ਲੋੜਾਂ ਖਤਮ ਨਹੀਂ ਹੁੰਦੀਆਂ ਜਿਨ੍ਹਾਂ ਦੀਆਂ, ਹੈ ਨਾ। ਆਪਾਂ ਨੂੰ ਇੱਦਾਂ ਹੁੰਦਾ ਕਿ ਆਪਾਂ ਨੂੰ ਉਹ ਵੀ ਮਿਲ ਜੇ, ਉਹ ਵੀ ਮਿਲ ਜੇ। ਮਤਲਬ ਕਿ ਜੇ ਕੋਈ ਬੰਦਾ ਮਤਲਬ ਆਪਦੀ ਲਾਈਫ 'ਚ ਸਫਲ ਹੋ ਗਿਆ ਨਾ, ਉਹਦੀ ਫਿਰ ਵੀ ਤਾਂਘ ਨਹੀਂ ਖਤਮ ਹੁੰਦੀ। ਜੇ ਉਹਦੀ ਲਾਈਫ 'ਚ ਸਫਲ ਆ, ਉਹਦੇ ਕੋਲ ਜੋਬ ਹੈਗੀ, ਉਹਦੇ ਕੋਲ ਘਰ ਹੈਗਾ, ਉਹਦੇ ਕੋਲ ਗੱਡੀ ਹੈਗੀ ਆ, ਉਹਦੀ ਫਿਰ ਵੀ ਉਹਦੀਆਂ ਲੋੜਾਂ ਖਤਮ ਨਹੀਂ ਹੁੰਦੀਆਂ। ਉਹਦੀ ਲੋੜਾਂ ਉਹਦੀਆਂ ਵਧਣ ਲੱਗ ਜਾਂਦੀਆਂ, ਮੈਨੂੰ ਉਹ ਵੀ ਮਿਲ ਜੇ, ਹੈ ਨਾ। ਜਾਂ ਮਤਲਬ ਸਾਰਾ ਕੁਛ ਹੁੰਦੇ ਹੋਏ ਵੀ ਫਿਰ ਵੀ ਉਹਨੂੰ ਐਂ ਹੋਣਾ ਮੇਰੇ ਕੋਲ ਆਹ ਚੀਜ਼ ਹੈ ਨਹੀਂ, ਮੇਰੇ ਕੋਲ ਆਹ ਚੀਜ਼ ਹੈ ਨਹੀਂ। ਮਤਲਬ ਉਹਦੀਆਂ ਖੁਆਇਸ਼ਾਂ ਜਿਹੜੀਆਂ ਉਹ ਵੱਧਦੀਆਂ ਜਾਂਦੀਆਂ ਸਮੇਂ ਦੇ ਨਾਲ ਨਾਲ। ਪਰ ਸੰਗਤ ਜੀ, ਆਪਾਂ ਜਾਣੀ ਕਿ ਆਪਾਂ ਨੂੰ ਜਿਹੜਾ ਮੇਨ ਆਪਣਾ ਬੇਸ ਹੈਗਾ ਵੀ ਆਪਾਂ ਰੋਟੀ ਪਾਣੀ ਖਾਣਾ ਦੋ ਟਾਈਮ, ਠੀਕ ਆ, ਓਨੇ ਜੋਗੀ ਆਪਣੀ ਜਿਹੜੀ ਕਮਾਈ ਆ ਚੱਲੀ ਜਾਵੇ, ਠੀਕ। ਅਤੇ ਜਿਹੜੇ ਲੋਕ gurbani ਪੜ੍ਹਦੇ ਆ, ਪਰਮਾਤਮਾ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਵੀ ਨਹੀਂ ਰਹਿਣ ਦਿੰਦੇ ਗੇ। ਮਤਲਬ ਮਨੁੱਖ ਦੇ ਅੰਦਰ ਉਹ ਚੀਜ਼ਾਂ ਹੁੰਦੀਆਂ ਵੀ ਨਹੀਂ, ਉਹਨੇ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ, ਜਿਹੜੀਆਂ ਉਹਨੂੰ ਮਿਲ ਜਾਂਦੀਆਂ gurbani ਪੜ੍ਹਨ ਨਾਲ। ਜਦੋਂ ਸੰਗਤ ਜੀ ਆਪਾਂ ਅੰਮ੍ਰਿਤ ਵੇਲੇ ਨਾਲ ਜੁੜ ਜਾਂਦੇ ਹਾਂ, ਪਰਮਾਤਮਾ ਦਾ ਨਾਮ ਧਿਆਉਂਦੇ ਹਾਂ, gurbani ਪੜ੍ਹਦੇ ਹਾਂ, ਤਾਂ ਆਪਣੀ ਲਾਈਫ 'ਚ ਇੰਨੀ ਜ਼ਿਆਦਾ ਚੇਂਜਿਸ ਆ ਜਾਂਦੀਆਂ ਹੈ ਨਾ, ਮਤਲਬ ਆਪਾਂ ਸੋਚ ਵੀ ਨਹੀਂ ਸਕਦੇ ਹੁੰਦੇ ਕਿ ਆਪਣੀ ਲਾਈਫ ਕਿੱਦਾਂ ਜਾ ਰਹੀ ਹੈ। ਕੋਈ ਪ੍ਰੋਬਲਮ ਆਉਂਦੀ ਆ, ਉਸ ਪ੍ਰੋਬਲਮ ਦਾ ਨਾਲ ਦੀ ਨਾਲ ਸੋਲਿਊਸ਼ਨ ਹੋ ਜਾਂਦਾ ਅਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਸਭ ਕਿੱਦਾਂ ਹੋ ਗਿਆ। ਆਪਣੀ ਜਿਹੜੀ ਲਾਈਫ ਆ ਜਿਹੜੀ, ਉਹ ਪਰਮਾਤਮਾ ਖੁਦ ਚਲਾਉਂਦੇ ਆ, ਠੀਕ ਆ। ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਆਪਾਂ gurbani ਪੜ੍ਹਦੇ ਹਾਂ, ਤਾਂ ਵਾਹਿਗੁਰੂ ਜੀ ਜਿਹੜੇ ਆਪਣੇ 'ਤੇ ਨਜ਼ਰ, ਆਪਣੀ ਜਿਹੜੀ ਨਜ਼ਰ ਆ ਉਹ ਵਧਾ ਦਿੰਦੇ ਆ, ਠੀਕ ਆ। ਆਪਣੀ ਰਾਖੀ ਪਰਮਾਤਮਾ ਖੁਦ ਕਰਦੇ ਆ। ਜਿੱਦਾਂ ਹੁਣ ਸੰਗਤ ਜੀ gurbani ਪੜ੍ਹਨਾ, ਮੂਲ ਮੰਤਰ ਦਾ ਪਾਠ, ਮੂਲ ਮੰਤਰ ਦੇ ਪਾਠ 'ਚ ਇੰਨੀ ਕੁ ਸ਼ਕਤੀ ਆ ਸੰਗਤ ਜੀ। ਬਹੁਤ ਲੋਕ ਹੁੰਦੇ ਆ, ਠੀਕ ਆ, ਹਰ ਇੱਕ ਬੰਦੇ ਦੀ ਲਾਈਫ 'ਚ ਮਾੜਾ ਟਾਈਮ ਵੀ ਜ਼ਰੂਰ ਹੀ ਆਉਂਦਾ ਗਾ, ਠੀਕ ਆ। ਕੋਈ ਬਿਮਾਰ ਹੋ ਜਾਂਦਾ ਜਾਂ ਫਿਰ ਕੋਈ ਘਰ 'ਚ ਪ੍ਰੋਬਲਮ ਆ ਜਾਂਦੀ ਹੈ, ਮਤਲਬ ਕੁਛ ਨਾ ਕੁਛ ਹਰ ਇੱਕ ਬੰਦੇ ਦੀ ਲਾਈਫ 'ਚ ਇੱਕ ਨਾ ਇੱਕ ਵਾਰ ਤਾਂ ਜ਼ਰੂਰ ਹੀ ਹੁੰਦਾ ਗਾ। ਬਟ ਉਸ ਟਾਈਮ 'ਚ, ਉਸ ਮਾੜੇ ਟਾਈਮ 'ਚ ਨਾ ਬਹੁਤ ਸਾਰੇ ਲੋਕ ਹੁੰਦੇ ਜਿਹੜੇ ਡੋਲ ਜਾਂਦੇ ਆ, ਹੈ ਨਾ। ਉਹਨਾਂ ਨੂੰ ਐਂ ਲੱਗਦਾ ਵੀ ਮੈਂ ਤਾਂ ਪਾਠ ਕਰਦਾ ਸੀ, ਮਤਲਬ ਮੈਨੂੰ ਫਿਰ ਵੀ ਪਰਮਾਤਮਾ ਨੇ ਹੈ ਨਾ ਇੰਨਾ ਵੱਡਾ ਦੁੱਖ ਦੇ ਤਾ। ਪਰਮਾਤਮਾ ਜਿੱਥੇ ਸੁੱਖ ਦਿੰਦਾ ਨਾ, ਉੱਥੇ ਦੁੱਖ ਵੀ ਦਿੰਦਾ। ਮਤਲਬ ਆਪਣੀ ਜਿਹੜੀ ਜ਼ਿੰਦਗੀ ਆ ਉਹ ਦੁੱਖਾਂ ਅਤੇ ਸੁੱਖਾਂ ਦੋਨਾਂ ਦੇ ਸੁਮੇਲ ਨਾਲ ਬਣੀ ਆ, ਠੀਕ ਆ। ਉਹ ਜ਼ਿੰਦਗੀ ਤਾਂ ਹੀ ਆ ਜੇ ਉਹਦੇ ਵਿੱਚ ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦੇ ਆ। ਜੇ ਇੱਕ ਬੰਦਾ ਸੁਖੀ ਆ, ਉਹਨੂੰ ਕਦੇ ਕੋਈ ਦੁੱਖ ਨਹੀਂ ਆਊਗਾ, ਤਾਂ ਉਹ ਵਾਹਿਗੁਰੂ ਨੂੰ ਤਾਂ ਯਾਦ ਰੱਖੂਗਾ ਹੀ ਨਹੀਂ, ਕਿਉਂਕਿ ਉਹਨੂੰ ਤਾਂ ਐਂ ਲੱਗੂਗਾ ਮੇਰੇ ਕੋਲ ਤਾਂ, ਮੈਨੂੰ ਤਾਂ ਕਦੇ ਕੋਈ ਦੁੱਖ ਹੋਇਆ ਹੀ ਨਹੀਂ, ਮੇਰਾ ਤਾਂ ਹੈ ਨਾ ਮਤਲਬ ਹਰੇਕ ਚੀਜ਼ ਮੇਰੇ ਕੋਲ ਹੈਗੀ ਆ, ਕਦੇ ਮੇਰਾ ਕੁਛ ਦੁਖਿਆ ਨਹੀਂ, ਮੈਂ ਤੰਦਰੁਸਤ ਹੈਗਾ, ਤਾਂ ਉਹ ਪਰਮਾਤਮਾ ਨੂੰ ਕਿਉਂ ਯਾਦ ਕਰੂਗਾ? ਜੇ ਬੰਦੇ ਦੀ ਲਾਈਫ 'ਚ ਦੁੱਖ ਆਊਗਾ ਤਾਂ ਉਹ ਤਾਂ ਹੀ ਪਰਮਾਤਮਾ ਨੂੰ ਯਾਦ ਕਰੂਗਾ। ਜਦੋਂ ਆਪਾਂ ਮੁਸ਼ਕਿਲ 'ਚ ਹੁੰਦੇ ਹਾਂ, ਇੱਕ ਟਾਈਮ ਆਪਣੇ 'ਤੇ ਇੱਦਾਂ ਆਪਣੇ ਮੂੰਹ 'ਚੋਂ ਨਿਕਲਦਾ, ਵਾਹਿਗੁਰੂ ਬਚਾ ਲਾ, ਵਾਹਿਗੁਰੂ ਹੁਣ ਤੂੰ ਹੀ ਆ, ਵਾਹਿਗੁਰੂ ਮਿਹਰ ਕਰੀਂ, ਠੀਕ ਆ। ਆਪਾਂ ਉਸ ਟਾਈਮ ਪਰਮਾਤਮਾ ਨੂੰ ਯਾਦ ਕਰਦੇ ਤਾਂ ਆਪਾਂ ਨੂੰ ਰੱਬ ਯਾਦ ਆਉਂਦਾ ਮਾੜੇ ਟਾਈਮ। ਸੋ ਜਦੋਂ ਉਹ ਟਾਈਮ ਆਉਂਦਾ ਤਾਂ ਆਪਾਂ ਘਬਰਾ ਜਾਂਦੇ ਹਾਂ। ਬਹੁਤ ਸਾਰੇ ਲੋਕ ਹੁੰਦੇ ਆ ਇੱਧਰ ਉੱਧਰ ਭਟਕਣ ਲੱਗ ਜਾਂਦੇ ਆ, ਹੈ ਨਾ। ਬਟ ਤੁਸੀਂ ਨਾ ਇਹ ਸੋਚਿਆ ਕਰੋ, ਜਦੋਂ ਵੀ ਕੋਈ ਮਾੜਾ ਟਾਈਮ ਆਉਂਦਾ, ਤੁਸੀਂ ਸੋਚੋ ਕਿ ਇਹ ਪਰਮਾਤਮਾ ਆਪਣਾ ਇਮਤਿਹਾਨ ਲੈ ਰਿਹਾ, ਕੋਈ ਗੱਲ ਨਹੀਂ, ਜੇ ਰੱਬ ਨੇ ਸੁੱਖ ਦਿੱਤੇ ਆ, ਰੱਬ ਦੁੱਖ ਵੀ ਤਾਂ ਦਿੰਦਾ ਹੀ ਆ। ਜਿੱਦਾਂ ਸੁੱਖ ਦਾ ਟਾਈਮ ਨਿਕਲ ਜਾਂਦਾ, ਉਵੇਂ ਦੁੱਖ ਦਾ ਵੀ ਨਿਕਲ ਜਾਂਦਾ ਅਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਆਪਣਾ ਜਿਹੜਾ ਮੇਨ ਕਰਮ ਆ, ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਠੀਕ ਆ ਨਾ। ਆਪਾਂ ਨੂੰ ਸਿਰਫ ਉਸ ਵਾਹਿਗੁਰੂ ਦੇ ਗੁਣ ਗਾਉਣੇ ਚਾਹੀਦੇ ਆ, ਪਾਠ ਕਰਨਾ ਚਾਹੀਦਾ। ਚਲੋ ਠੀਕ ਆ, ਤੁਸੀਂ ਪਾਠ ਕਰਦੇ ਹੋ, ਨਿਤਨੇਮ ਕਰਦੇ ਆ, ਜਦੋਂ ਕੋਈ ਮਾੜਾ ਟਾਈਮ ਆ ਜਾਂਦਾ, ਜਿਹੜਾ ਆਪਣਾ gurbani ਦਾ ਨੇਮ ਆ ਉਹਨੂੰ ਵਧਾ ਦਿਓ। ਪਾਠ ਜੇ ਮੰਨ ਲਓ ਤੁਸੀਂ ਇੱਕ ਪਾਠ ਕਰ ਰਹੇ ਹੋ, ਤੁਸੀਂ ਦੋ ਪਾਠ ਕਰੋ, ਤਿੰਨ ਪਾਠ ਕਰੋ, ਤਾਂ ਮਾੜਾ ਟਾਈਮ ਤਾਂ ਆਊਗਾ ਪਰ ਉਹ ਨਿਕਲ ਵੀ ਜਾਊਗਾ ਅਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਤੁਹਾਨੂੰ ਮਹਿਸੂਸ ਹੀ ਨਹੀਂ ਹੋਣਾ। ਐਂਡ ਇਹ ਵੀ ਆ, ਜਿਹੜੇ ਲੋਕ ਬਾਣੀ ਪੜ੍ਹਦੇ ਆ ਨਾ, ਉਹਨਾਂ ਨੂੰ ਚੰਗੇ ਮਾੜੇ ਟਾਈਮ ਦਾ ਫਰਕ ਨਹੀਂ ਪੈਂਦਾ, ਉਹਨਾਂ ਨੂੰ ਫੀਲ ਹੀ ਨਹੀਂ ਹੁੰਦਾ ਵੀ ਮੇਰੇ 'ਤੇ ਹੁਣ ਮਾੜਾ ਟਾਈਮ ਚੱਲ ਰਿਹਾ। ਉਹ ਪਰਮਾਤਮਾ ਦੀ ਰਜ਼ਾ ਸਮਝਦੇ ਆ, ਜੋ ਉਹਨੂੰ ਮਨਜ਼ੂਰ ਆ, ਜੋ ਉਹਨੂੰ ਮਨਜ਼ੂਰ ਆ ਉਹ ਉਹੀ ਕਰ ਰਿਹਾ, ਤਾਂ ਉਹ ਖੁਸ਼ ਹੀ ਰਹਿੰਦੇ ਆ, ਉਹ ਉਦਾਸ ਨਹੀਂ ਹੁੰਦੇ ਗੇ ਜਿਹੜੇ ਪਰਮਾਤਮਾ ਨੂੰ ਯਾਦ ਕਰਦੇ ਆ। ਤਾਂ ਇਸ ਤਰ੍ਹਾਂ ਸੰਗਤ ਜੀ, ਮੈਂ ਬਹੁਤ ਵੱਡੀ ਨਹੀਂ ਗੀ, ਮੇਰੀ ਬਾਹਲੀ ਸੋਝੀ ਨਹੀਂ ਹੈਗੀ ਮੈਨੂੰ, ਬਟ ਫਿਰ ਵੀ ਮੈਨੂੰ ਜਿੰਨੀ ਕੁ ਸਮਝ ਆ ਮੈਂ ਸੰਗਤ ਵਿੱਚ ਵੰਡਣਾ ਚਾਹੁੰਦੀ ਹਾਂ। ਜਿੰਨੀ ਕੁ ਮੈਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਮੈਂ ਚਾਹੁੰਦੀ ਹਾਂ ਕਿ ਮੈਂ ਆਪਣੀ ਜਿਹੜਾ ਅੰਦਰੋਂ ਜਿੰਨੀ ਵੀ ਮੇਰੀ ਸੋਝੀ ਹੈਗੀ ਆ ਮੈਂ ਉਹਨੂੰ ਵੰਡਾਂ, ਜੋ ਮੈਨੂੰ ਪਤਾ ਮੈਂ ਉਹ ਸੰਗਤ ਵਿੱਚ ਵੰਡਾਂ। ਤਾਂ ਮੈਨੂੰ ਪਲੀਜ਼ ਮਾਫ ਕਰਨਾ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਹੈ ਨਾ। ਵਾਹਿਗੁਰੂ ਜੀ ਮਾਫ ਕਰਨ ਸੱਚੇ ਪਾਤਸ਼ਾਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਸਭ ਸੰਗਤਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਤੇ ਤੰਦਰੁਸਤੀ ਬਖਸ਼ਣ। ਸੰਗਤ ਜੀ, ਮੇਰੀਆਂ ਵੀਡੀਓ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ gurbani ਨਾਲ, ਪਰਮਾਤਮਾ ਨਾਲ, ਵਾਹਿਗੁਰੂ ਨਾਲ ਜੋੜਦੀਆਂ ਵੀਡੀਓ ਮੈਂ ਪਾਉਂਦੀ ਹਾਂ। ਵਾਹਿਗੁਰੂ ਜੀ, ਜੇਕਰ ਤੁਹਾਨੂੰ ਚੰਗੀਆਂ ਲੱਗਣ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।